ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੈਂਟਰ ਹਲਕਾ ਇੰਚਾਰਜ ਨਰਿੰਦਰ ਕੁਮਾਰ ਬਹਿਲ ਦੀ ਦੇਖਰੇਖ ਹੇਠ ਸ਼੍ਰੋਮਣੀ ਅਕਾਲੀ ਦਲ ਸੈਂਟਰ ਹਲਕਾ ਦੇ ਸਮੂਹ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ 2027 ਦੀਆਂ ਆਉਣ ਵਾਲੀਆਂ ਚੋਣਾਂ ਬਾਰੇ ਚਰਚਾ ਵੀ ਕੀਤੀ ਗਈ। ਮੀਟਿੰਗ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੈਂਟਰ ਹਲਕਾ ਇੰਚਾਰਜ ਨਰਿੰਦਰ ਕੁਮਾਰ ਬਹਿਲ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜੋ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ।
ਇਹ ਪਾਵਰ ਆਪਾਂ ਪ੍ਰਧਾਨ ਸਾਹਿਬ ਨੂੰ ਦੇ ਦਈਏ, ਬਹਿਲ ਸਾਹਿਬ ਨੂੰ ਹੀ, ਜਿਹੜੇ ਲੋਕ ਸਮਝਣ। ਜੇ ਤੁਸੀਂ ਸਮਝਦੇ ਹੋ ਤੇ ਫਤਿਹ ਦਾ ਜੈਕਾਰਾ ਵਜਾਓ।
ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਲੋਕਾਂ ਬਾਰੇ ਸੋਚਿਆ ਹੈ। ਪੜ੍ਹੇ ਲਿਖੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ, ਕਿਸਾਨ ਵੀਰਾਂ ਦੇ ਬਿਜਲੀ ਦੇ ਬਿੱਲ ਮਾਫ਼, ਪੂਰੇ ਪੰਜਾਬ ਵਿੱਚ ਫਲਾਈ ਓਵਰਾਂ ਦਾ ਨਿਰਮਾਣ, ਨਰੇਗਾ ਸਕੀਮਾਂ, ਆਟਾ ਦਾਲ ਸਕੀਮਾਂ, ਸ਼ਗਨ ਸਕੀਮਾਂ, ਨੰਨੀ ਛਾਂ ਮੁਹਿੰਮ ਦੇ ਅਣਗਿਣਤ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੇ ਪ੍ਰਧਾਨ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਚਲਾਈਆਂ ਗਈਆਂ ਸਨ।
ਆਹੋ, ਇਹਨਾਂ ਨੂੰ ਅਧਿਕਾਰ ਦੇ ਦਈਏ ਤੇ ਕੋਈ ਨਾਰਾਜ਼ ਨਾ ਹੋਏ, ਕੋਈ ਗਿਲਾ ਨਾ ਹੋਏ। ਠੀਕ ਹੈ ਜੀ।
AV Punjab News ਲਈ।
ਹੈਲੋ,
ਹੈ ਕਿ ਨਹੀਂ?
ਜਿਹੜਾ ਬੰਦਾ ਚਾਹਵਾਨ ਆ ਕੰਮ ਕਰਨ ਵਾਲਾ, ਮੈਨੂੰ ਫੋਨ ਕਰ ਦਿਓ ਵੀ ਮੈਂ ਪੈ ਸਕਦਾ ਤੇ ਮੈਂ ਉਹਨੂੰ ਐਡਜਸਟ ਕਰੂੰ ਜ਼ਰੂਰ। ਮੰਨ ਲਓ ਇਹ ਨਹੀਂ ਹੈਗਾ ਵੀ ਕੋਈ ਬੰਦਾ ਮੈਂ ਨਾਰਾਜ਼ ਨਹੀਂ ਹੋਣ ਦਿੰਦਾ ਹੁੰਦਾ।
ਉਹ ਕੋਠੇ ਤੇ ਪੌੜੀ ਹੈਗੀ, ਕੋਠੇ ਤੋਂ ਵਾਲ ਬੰਦ ਕਰ ਲੈ, ਪੌੜੀ ਹੈਗੀ ਹੈਗੀ ਕਿ ਵੇਖਾਂ।
ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਪਾਊਂਗਾ, ਜਨਰਲ ਸਕੱਤਰ ਪਾਊ ਵੀ ਉਹ ਉਹਨਾਂ ਕਵਰ ਕਰ ਸਕੇ। ਸਰਕਲ ਪ੍ਰਧਾਨ ਦੀ ਅਹਿਮ ਜ਼ਿੰਮੇਵਾਰੀ ਆ, ਜ਼ਿਲ੍ਹੇ ਦੇ ਪ੍ਰਧਾਨ ਦੇ ਥੱਲੇ ਸਰਕਲ ਪ੍ਰਧਾਨ। ਇਹ ਬਾਦਲ ਸਾਹਿਬ ਨੇ ਹੀ ਕਰਨਾ ਅਫੀਸ਼ੀਅਲੀ ਜਿਹੜੀ ਇਹਦੀ ਜਨਰਲ ਸਕੱਤਰ ਜ਼ਿਲ੍ਹੇ ਦੇ, ਵਾਈਸ ਪ੍ਰਧਾਨ ਜ਼ਿਲ੍ਹੇ ਦੇ, ਇਸੇ ਤਰ੍ਹਾਂ ਲੇਡੀ ਨੂੰ ਜਨਰਲ ਸਕੱਤਰ, ਵਾਈਸ ਪ੍ਰਧਾਨ।
ਇੱਧਰ ਆ ਜਾਓ, ਫਿਰ ਤੁਹਾਡੀ ਫੋਟੋ ਨਹੀਂ ਆਏਗੀ। ਇੱਥੇ ਆ ਜਾਓ।
ਮਤਲਬ ਜਿੱਦਾਂ ਪਾਰਟੀ ਦੇ ਵਿੱਚ ਮੀਡੀਆ ਇੰਚਾਰਜ ਆਪਣੇ ਹਲਕੇ ਦਾ, ਮਤਲਬ ਪੂਰੀ ਟੀਮ ਤਿਆਰ।
ਇੱਥੇ ਬਹਿ ਜਾਓ, ਫਿਰ ਨਹੀਂ ਆਏਗੀ।
ਸ਼੍ਰੋਮਣੀ ਅਕਾਲੀ ਦਲ
एक बार और नारा लगा दो।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਮਸਲੇ ਨੂੰ ਹੱਲ ਹੋਣਾ ਚਾਹੀਦਾ, ਕਿੱਦਾਂ ਆਪਾਂ ਤੁਰਨਾ, ਕਿੱਦਾਂ ਪਲਾਨ ਕਰਨਾ, ਐਦਾਂ ਦੀ ਟੀਮ ਬਣਾਉਣੀ ਆਪਾਂ। ਬੂਥ ਇੰਚਾਰਜ ਤੋਂ ਲੈ ਕੇ ਵਾਰਡ, ਵਾਰਡ ਤੋਂ ਸਰਕਲ ਪ੍ਰਧਾਨ, ਸਰਕਲ ਪ੍ਰਧਾਨ ਤੋਂ ਹਲਕਾ ਇੰਚਾਰਜ, ਹਲਕਾ ਇੰਚਾਰਜ ਦੇ ਨਾਲ ਸ਼ਹਿਰੀ ਪ੍ਰਧਾਨ। ਇਹ ਸਾਡੀ ਹੋਰ ਕਰਦੀ ਹੈ ਨਾ, ਉਹਦੀ ਪਹਿਲ ਦੇ ਆਧਾਰ ਤੇ ਮੰਨੀ ਜਾਊਗੀ। ਜੇ ਸਾਡਾ ਉੱਥੇ ਬੰਦਾ ਬੈਠਾ ਤੇ ਜੋ ਕੋਈ ਕਰਨੀ ਗੱਲ ਜਾਂ ਕਮੀ ਪੇਸ਼ੀ ਹੈਗੀ ਆ, ਉਹਦੀ ਰਾਏ ਤੋਂ ਬਿਨਾਂ ਅਸੀਂ ਪਾਸੇ ਨਹੀਂ ਚੱਲਣਾ। ਆਪਣੀ ਤਾਂ ਦੇਖੋ, ਸਾਰੇ ਮੇਰੇ ਪੁਰਾਣੇ ਸਾਥੀ ਜੇ, ਹੁਣ ਆਪਾਂ ਹੀ ਇਹ ਰਾਏ ਕਰਨੀ ਵੀ ਕਿਹਨੂੰ ਕੀ ਜ਼ਿੰਮੇਵਾਰੀ ਦੇਣੀ ਹੈ।
ਕਿਉਂਕਿ ਮੁੜ ਕੇ ਕਈ ਭਰਾ ਨਾਰਾਜ਼ ਹੋ ਜਾਂਦੇ ਆ। ਹੈਲੋ, ਇੱਕ ਹੀ WhatsApp ਬਣੂਗਾ, ਸਾਰੇ ਗਰੁੱਪਾਂ ਦੇ ਵਿੱਚ ਉਸ ਵੇਲੇ ਪਹੁੰਚ ਜੂਗੀ ਆ ਮੈਸੇਜ। ਜੇ ਕੱਲ ਨੂੰ ਸੁਖਬੀਰ ਕਿਸੇ ਦੀ, ਕਿਸੇ MLA ਦੀ ਜਾਂ ਕੋਈ ਆਪਾਂ VIP ਬੰਦਾ ਹਲਕੇ 'ਚ ਆਉਂਦਾ ਹੈ ਤੇ ਚੁਣੀ ਹੋਈ ਜਿਹੜੀ ਟੀਮ ਆ ਉਹ ਹੀ ਅਗਲੇ ਪਾਸੇ ਹੋਊਗੀ।
ਵੀਰ ਜੀ, ਸੌਰੀ ਸਰ, ਆਪਾਂ ਪੁਰਾਣੇ ਆ, ਚਾਰ ਵਾਰ ਸਰਕਾਰ ਬਣਾਈ ਕਿ ਨਹੀਂ ਬਣਾਈ?
ਦੇਖੋ, ਗੱਲ ਤੇ ਇਹਨਾਂ ਦੀ ਮੌਜੂਦਾ ਹਾਲਾਤ ਜਿਹੜੇ ਆ, ਇਹੋ ਮੰਗ ਆ, ਇਹੋ ਸਮੇਂ ਦੀ
ਹੁਣ ਵੀ ਅਕਾਲੀ ਦਲ ਉਹੋ ਹੀ ਆ।
ਕਢਾ ਲਓ, ਕਢਾ ਲਓ, ਮੈਂ ਪਾਸ ਤੇ ਅੱਗੇ ਬਣ ਗਿਆ ਕਿੱਧਰ ਪੈ ਗਈ।
ਉਹ ਟਾਈਮ ਹੁੰਦਾ, ਹਵਾ ਹੁੰਦੀ ਆ, ਜਿਹੜਾ ਕੋਈ ਲੀਡਰ ਅੱਗੇ ਆ ਜਾਂਦਾ।
ਸਮੇਂ ਦੀ ਮੰਗ ਇਹ ਆ। ਪਹਿਲਾਂ ਇੱਥੇ ਅਕਾਲੀ ਦਲ ਨਹੀਂ ਬੀਬੀ ਜੀ, ਪਹਿਲਾਂ ਅਕਾਲੀ ਦਲ ਦੀ ਇੱਥੇ ਨਹੀਂ ਹੋਂਦ, ਜਿਹੜੇ ਬੀਜੇਪੀ ਦਾ
ਨਹੀਂ ਮਾਤਾ, ਟਾਈਮ ਨਹੀਂ ਹੁੰਦਾ, ਇੱਥੇ ਗਲਤੀਆਂ ਸਾਡੀਆਂ ਹੁੰਦੀਆਂ ਅਕਾਲੀ ਦਲ ਦੀਆਂ।
ਹਵਾ ਹੁੰਦੀ ਜਦੋਂ।
ਹਲਕਾ ਸੀ।
ਮੈਂ 20 ਸਾਲ ਹੋ ਗਏ ਅਕਾਲੀ ਦਲ ਚ ਵੜੇ ਨੂੰ, ਕੁੱਤੇ ਨਹੀਂ ਪੁੱਛਦੇ ਜਦੋਂ ਸਰਕਾਰ ਬਣ ਜਾਂਦੀ ਹੈ।
ਤੇ ਮੈਨੂੰ ਪੁੱਤ ਪੈਂਦੀ ਗੱਲ।
ਹਰ ਯੂਥ ਅਕਾਲੀ ਦਲ ਦਾ ਰਿਹਾ, ਸੀਨੀਅਰ ਮੀਤ ਪ੍ਰਧਾਨ ਮੈਂ ਰਿਹਾ, ਜਦੋਂ ਸਰਕਾਰ ਬਣ ਜਾਂਦੀ ਕੋਈ ਨਹੀਂ ਪੁੱਛਦਾ।
ਉਹ ਫਿਰ ਇਹ ਤੁਹਾਡੀ ਗੱਲ ਸਹੀ ਹੈ ਮਾਮਾ।
ਅਸੀਂ ਜੇ ਅੱਜ ਸੱਚ
ਉਹ ਗੱਲ।
ਇਹ ਮੇਰੀ ਗੱਲ ਪਹਿਲਾਂ।
ਨੂੰ ਸੱਚ ਕਹਿਣਾ।
ਜ਼ਿੰਮੇਵਾਰੀ ਇਹ ਨਹੀਂ ਆ ਵੀ ਆਪਾਂ ਜ਼ਿੰਮੇਵਾਰੀ ਲੈ ਲਈ ਬਸ, ਜ਼ਿੰਮੇਵਾਰੀ ਦਾ ਮਤਲਬ ਇਹ ਵੀ ਭੁਗਤਾਉਣੀ ਪੈਣੀ ਆ। ਤੁਹਾਨੂੰ ਪਤਾ ਹੀ ਆ ਵੀ ਪਾਰਟੀਆਂ ਦੇ ਇਕੱਠ ਹੁੰਦੇ ਨੇ, ਜਾਣਾ ਪੈਂਦਾ ਹੈ, ਬੰਦੇ ਵੀ ਇਕੱਠੇ ਕਰਨੇ ਪੈਣੇ ਆ। ਜਿੱਦਾਂ ਜਿੱਦਾਂ ਡਿਊਟੀ ਲਾਈ, ਜਿਹੋ ਜਿਹੋ ਜਿਹਾ ਆਉਂਦਾ ਉਹ ਉਹੋ ਜਿਹਾ ਨੂੰ ਕਹਿ ਦੇਣਾ। ਤੇ
ਸ਼ਾਮੀ ਆਉਂਦਾ। ਠੀਕ ਹੈ।
ਮੰਨ ਲਓ ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ ਆ ਵੀ ਆਪਣੀ ਅਜੇ ਆਪਣੀ ਆਪਾਂ ਤਗੜੇ ਨਹੀਂ ਹੈਗੇ ਹੈ ਸੈਂਟਰ ਹਲਕੇ 'ਚ, ਆਪਾਂ ਅਜੇ ਬੜੇ ਕਮਜ਼ੋਰ ਆ।
ਹਾਂਜੀ।
ਉਦੋਂ ਤੇ ਆਪਾਂ ਅਜੇ ਜਦੋਂ ਜੋਸ਼ੀ ਸਾਹਿਬ ਦੀ ਇਲੈਕਸ਼ਨ ਆਈ ਸੀ ਤੇ ਮੈਂ ਤੇ ਆਪਣੇ ਆਪ ਭਰਾਵਾਂ ਦਾ, ਸਾਰੀ ਟੀਮ ਦਾ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਨਹੀਂ ਤੇ ਮੇਰੀ ਤਾਂ ਕੋਈ ਪਛਾਣ ਵੀ ਨਹੀਂ ਹੈਗੀ ਵੀ ਤੁਸੀਂ ਮੇਰੀ ਬਾਂਹ ਫੜੀ ਸਾਰਿਆਂ ਭਰਾਵਾਂ ਨੇ। ਆਪਾਂ ਡਿੱਗਦੇ ਡਿੱਗਦੇ ਫਿਰ ਵੀ 5000 6000 ਵੋਟ ਲੈ ਗਏ, ਜਿੱਥੋਂ ਸਾਨੂੰ ਇੱਕ ਵੋਟ ਤੋਂ ਕੋਈ 1000 2000 ਦੀ ਆਸ ਨਹੀਂ ਹੈਗੀ। ਤੇ ਆਪਾਂ ਅੱਜ ਇਸੇ ਕਾਰਨ ਆ ਅਜੇ ਆਪਣਾ ਅੰਦਰਲੀ ਜਿਹੜੀ ਸਾਈਡ ਆ ਉਹਦੀ। ਉਸ ਤੋਂ ਬਾਅਦ ਵਾਰਡ ਇੰਚਾਰਜ, ਬੂਥ ਇੰਚਾਰਜ, ਜਿਹੜੇ ਆਪਾਂ ਜ਼ਿਲ੍ਹੇ ਦੇ ਬੋਡੀ ਦੇ ਮੈਂਬਰ ਪਾਉਣੇ ਆ, ਉਹ ਇਹ ਕੀਤਾ ਆ ਵੀ ਇਹ ਨਾ ਸਮਝ ਜਿਹੜਾ ਆਪਾਂ ਬੂਥ ਇੰਚਾਰਜ ਬਣਾਉਣਾ, ਬੂਥ ਇੰਚਾਰਜ, ਸਰਕਲ ਪ੍ਰਧਾਨ ਤੇ ਵਾਰਡ ਇੰਚਾਰਜ ਦੀ ਇੱਕ ਗੱਲ ਚਾਹੀਦੀ ਤੇ ਹਲਕਾ ਇੰਚਾਰਜ ਦੀ। ਜਿਹੜਾ ਜ਼ਿੰਮੇਵਾਰੀ ਨਿਭਾ ਸਕਦਾ ਉਹੋ ਹੀ। ਆਪਾਂ ਹਾਰ ਪਵਾ ਲਿਆ ਤੇ ਅਖਬਾਰ 'ਚ ਨਾਂ ਆ ਗਿਆ ਤੇ ਮੁੜ ਕੇ ਕਹਾਣੀ ਖਤਮ, ਕਿਉਂਕਿ 26 ਚੜ ਗਿਆ, ਰਹਿ ਗਿਆ ਸਾਲ ਇੱਕ, ਜਦੋਜਹਿਦ ਵੀ ਪੂਰੀ ਲੱਗਣੀ ਆ।
ਅੱਜ ਬਾਬਾ ਨੁਕਸਾਨ ਵੀ ਸਾਡਾ ਤਾਂ ਨਿਕਲਿਆ, ਜਿਹੜੇ ਲੋਕ ਅੰਦਰੋਂ ਨਿਕਲਦੇ ਰਹੇ।
ਅਸਲੀਅਤ ਇਹ ਆ ਵੀ ਵਰਕਰ ਦੀ ਪਛਾਣ ਨਹੀਂ ਹੈਗੀ।
ਹਾਰ ਪਾਉਣ ਤੱਕ ਸੀਮਤ ਰਹੇ, ਮੁੜ ਕੇ ਬੰਦੇ ਲੋਕਾਂ ਨੂੰ।
ਅਸਲੀਅਤ ਇਹ ਹੀ ਵੀ ਆਪਾਂ ਵਰਕਰ ਜਿਹੜਾ ਆਪਾਂ ਜਿਹਨੂੰ ਆਪਾਂ ਮੰਨ ਲਓ ਸਰਕਲ ਪ੍ਰਧਾਨ ਬਣਾਤਾ ਹੈ, ਪ੍ਰਧਾਨ ਦਾ ਮਤਲਬ ਆ ਵੀ ਇਹ ਇਲਾਕੇ ਦਾ ਇੰਨੀਆਂ ਵਾਰਡਾਂ ਦਾ ਸਰਕਲ ਪ੍ਰਧਾਨ ਆ, ਉਹਨੂੰ ਪੂਰੀ ਮਾਨਤਾ ਮਿਲੂਗੀ।
ਕਿਹਦਾ?
ਵਾਰਡ ਇੰਚਾਰਜ ਲਾਤਾ, ਵਾਰਡ ਦਾ ਮਤਲਬ ਹੈ ਵਾਰਡ ਦੇ ਵਿੱਚ ਪੂਰੀ ਮਾਨਤਾ ਹੋਊਗੀ। ਕੱਲ ਨੂੰ ਸਰਕਾਰ ਆ ਜਾਂਦੀ ਆ, ਸਾਡਾ ਉੱਥੇ ਵਾਰਡ ਇੰਚਾਰਜ, ਸਾਡਾ ਉਹ ਕੌਂਸਲਰ ਹੀ ਆ।
ਵਧੀਆ ਪਹਿਲਾਂ ਨਹੀਂ ਹੈਗਾ ਕੋਈ 10 ਨਹੀਂ ਹੈਗਾ।
ਵੀ ਹਲਕਾ ਇੰਚਾਰਜ ਸਰਕਲ ਪ੍ਰਧਾਨਾਂ ਦੀ ਗੱਲ ਨਹੀਂ ਮੰਨਦਾ ਤੇ ਸਰਕਲ ਪ੍ਰਧਾਨ ਇਕੱਠੇ ਹੋ ਕੇ ਸ਼ਿਕਾਇਤ ਕਰਦੇ, ਹਲਕਾ ਇੰਚਾਰਜ ਲਾ ਕੇ ਖਾਂਦਾ।
ਸੈਂਟਰ ਹਲਕੇ 'ਚ ਜਿਹੜਾ ਥੋੜਾ ਬਹੁਤਾ
ਜਿਹੜੇ ਟੀਮ ਜਿਹੜੀ ਰੁਲ ਗਈ ਆ, ਰੁਲ ਨਹੀਂ ਦੇਣੀ। ਹੁਣ ਪਤਾ ਲੱਗੂ ਵੀ ਆ ਜਿਹੜਾ ਪ੍ਰਧਾਨ ਆ, ਜਿਹੜਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਆ, ਇਹਨੂੰ ਮਾਨਤਾ ਹੈ, ਕਿਉਂਕਿ ਪ੍ਰਧਾਨ ਟਿਕਟ ਤੇ ਹੀ ਐਮਐਲਏ ਬਣਦੇ ਆ। ਉਹ ਕਾਹਦਾ ਹੈਗਾ ਆ, ਜੇ ਟੀਮ ਹੀ ਨਾ ਹੋਵੇ। ਅੱਜ ਆਪਾਂ ਵੇਖੋ ਪਰਿਵਾਰਕ ਦੀ ਛੋਟੀ ਜਿਹੀ ਅਜੇ ਮੈਸੇਜ ਛੋਟਾ ਜਿਹਾ ਦਿੱਤਾ ਹੈ ਤੇ ਆਪਾਂ ਕਿੰਨੇ ਜਣੇ ਇਕੱਠੇ ਹੋ ਗਏ ਆ। ਇੱਕ ਇੱਕ 2000 ਆ, ਇਹ ਤਾਂ ਆਪਾਂ ਹਨੇਰੀ ਲਿਆ ਸਕਦੇ ਹਾਂ ਆਪਣੇ ਹਲਕੇ 'ਚ। ਆਪਣਾ ਹਲਕਾ ਲੋਕੀ ਕਹਿੰਦੇ ਨਾ ਕਾਂਗਰਸੀ ਆ, ਪਰ ਗੱਲ ਮੈਂ ਇੱਕ ਗੱਲ ਨਾਲ ਕਹਿ ਸਕਦਾ, ਇਹ ਲੋਕਾਂ ਨੂੰ ਭੁਲੇਖਾ ਕਾਂਗਰਸੀ ਆ। ਲੋਕਾਂ ਨਾਲੋਂ ਕਈਆਂ ਹਲਕਿਆਂ ਨਾਲੋਂ ਚੰਗਾ ਹਲਕਾ ਜੇ। ਹੁਣ ਤੁਸੀਂ ਮੈਨੂੰ ਦੱਸੋ, ਉੱਤਰੀ ਹਲਕਾ ਜੋਸ਼ੀ ਲਈ ਫਿਰਦਾ ਜੀ, ਮੈਂ ਇਥੋਂ 50,000 ਮਤਲਬ 20,000 ਦੀ ਲੀਡ ਲੈ ਜਾਣੀ ਆ ਤੇ 17,000 ਤੇ ਧੌਣ ਨਾ 17 ਕੇ ਬੋਲਦੇ ਅਸੀਂ ਆਏ, ਆਓ ਜੀ ਆਓ ਜੀ। ਆਪਣੇ 'ਚ ਮੈਂ ਵੀ ਜ਼ਮੀਨ ਤੋਂ ਹੀ ਉੱਠਿਆ ਇਦਾਂ ਹੀ, ਮੈਂ ਵੀ ਬੂਹਾ ਖੋਲਣ ਲੱਗਦਾ ਤੇ ਮੈਨੂੰ ਵੀ ਕਹਿੰਦੇ ਨਹੀਂ ਸਰਦਾਰ ਹੋਣੀ ਇਹ ਗੱਲ ਕਰਨੇ ਕਰਦੇ ਸਾਨੂੰ। ਇਹ ਸਾਰੇ ਸਾਡੇ ਨਾਲ ਹੱਡ ਬੀਤੀਆਂ ਹੈ।
ਸੀਨੀਅਰ ਅਕਾਲੀ ਆਗੂ ਅੱਜ ਬਹਿਲ ਸਾਹਿਬ ਦੇ ਚੰਦ ਮਿੰਟਾਂ ਦੇ ਸੱਦੇ ਤੇ ਭਰਵੀਂ ਮੀਟਿੰਗ ਹੋਈ ਆ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹਲਕਾ ਸੈਂਟਰ ਦੇ ਇੰਚਾਰਜ ਸ੍ਰੀ ਨਰਿੰਦਰ ਬਹਿਲ ਜੀ ਨੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਤੇ ਨਵੇਂ ਜਥੇਬੰਦੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਵਾਰਡ ਪ੍ਰਧਾਨਾਂ ਦੀ ਨਿਯੁਕਤੀ ਲਈ ਵਿਚਾਰਾਂ ਕੀਤੀਆਂ ਤੇ ਬੂਥ ਪੱਧਰ ਤੇ ਵਿਚਾਰਾਂ ਕੀਤੀਆਂ ਤੇ ਬੰਦਾ ਵਰਕਰਾਂ ਨੂੰ ਸਤਿਕਾਰ ਦੇਣ ਲਈ ਵਿਚਾਰਾਂ ਕੀਤੀਆਂ। ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਬਹਿਲ ਜੀ ਲੱਗੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਅਤੇ ਸੁਖਬੀਰ ਸਿੰਘ ਜੀ ਬਾਦਲ ਦਿਨ ਰਾਤ ਇੱਕ ਕੀਤਾ ਹੈ, ਉਹ ਦਿਨ ਦੂਰ ਨਹੀਂ ਗਾ ਜਿੱਦਣ ਆਮ ਆਦਮੀ ਪਾਰਟੀ ਦਾ ਪੰਜਾਬ 'ਚੋਂ ਬੋਰੀ ਬਿਸਤਰਾ ਗੋਲ ਹੋ ਜਾਊਗਾ ਤੇ
ਸਾਹਿਬ ਦੀ ਦੇਖ ਰੇਖ ਹੇਠ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ ਕੌਰ ਔਰ ਸਾਡੇ ਸੈਂਟਰ ਹਲਕਾ ਦੇ ਇੰਚਾਰਜ ਨਰਿੰਦਰ ਬਹਿਲ ਸਰ ਜੀ ਨੇ ਅੱਜ ਇੱਕ ਬਹੁਤ ਮੀਟਿੰਗ ਆਪਣੇ ਆਫਿਸ ਦੇ ਵਿੱਚ ਬਹੁਤ ਵਧੀਆ ਮੀਟਿੰਗ ਰੱਖੀ, ਜਿਹਦੇ ਵਿੱਚ ਸਾਡੇ ਸਾਰੇ ਅਕਾਲੀ ਦਲ ਲੀਡਰਸ ਔਰ ਸਾਡੇ ਭੈਣ ਭਰਾ ਇਕੱਠੇ ਹੋਏ। ਬਹੁਤ ਵਧੀਆ ਇਕੱਠ ਹੋਇਆ ਔਰ ਸਾਡੀ ਕੋਸ਼ਿਸ਼ ਹੈ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਕਾਲੀ ਦਲ ਸਰਕਾਰ ਸਾਡੀ ਬਣੇ ਔਰ ਅਸੀਂ ਆਪਣੀ ਪੂਰੀ ਤਾਕਤ ਲਾਵਾਂਗੇ, ਆਪਣਾ ਜ਼ੋਰ ਲਾਵਾਂਗੇ, ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਅਵੇਅਰ ਕਰਾਂਗੇ ਲੋਕਾਂ ਨੂੰ ਕਿ ਸਾਡੀ ਆਉਣ ਵਾਲੀ ਸਰਕਾਰ ਜਿਹੜੀ ਆ ਅਕਾਲੀ ਦਲ ਸਰਕਾਰ ਬਣੇ। ਔਰ ਪਰਮਾਤਮਾ ਦੇ ਇਹੀ ਮੰਗਦੀ ਹਾਂ ਕਿ ਬਾਕੀ ਸਰਕਾਰਾਂ ਨੇ ਜਿੰਨੇ ਝੂਠੇ ਵਾਅਦੇ ਕੀਤੇ, ਉਹ ਅਸੀਂ ਆਪਣੀ ਸਰਕਾਰ ਦੇ ਵਿੱਚ ਇਹਨਾਂ ਨੂੰ ਦੱਸੀਏ, ਜਾ ਕੇ ਲੋਕਾਂ ਨੂੰ ਅਵੇਅਰ ਕਰੀਏ ਅਤੇ ਸਾਡੀ ਇਹ ਸਰਕਾਰ ਮਜ਼ਬੂਤ ਬਣੇ। Thank you, ਧੰਨਵਾਦ ਜੀ।
ਯਾਦਗਾਰ ਫੌਜੀਆਂ ਦੀਆਂ, ਗੋਲਡਨ ਗੇਟ ਬਣਾਇਆ। ਅੱਜ ਆਮ ਪਾਰਟੀ ਕੋਲ ਇਹਦੀ ਸਫਾਈ ਵੀ ਨਹੀਂ ਹੋਈ, ਕਾਂਗਰਸ ਕੋਲੋਂ ਇਹਦਾ ਪੇਂਟ ਨਹੀਂ ਹੋਇਆ। ਇਹ ਕਿਹੜੀ ਡਿਵੈਲਪਮੈਂਟ ਦੀ ਕਾਂਗਰਸ ਜਾਂ ਆਮ ਪਾਰਟੀ ਗੱਲ ਕਰਦੀ ਆ? ਇੱਕ ਬੋਰਡਾਂ ਦੇ ਉੱਤੇ ਝੂਠ ਲਾਈ ਜਾਂਦੇ ਆ, ਨਸ਼ਾ ਮੁਕਤ ਪੰਜਾਬ। ਮੈਨੂੰ ਦੁੱਖ ਹੁੰਦਾ ਜਦੋਂ ਭਰਾਵਾਂ ਨੂੰ ਵੇਖਦਾ ਏ ਵੀ ਨਸ਼ੇ ਦੇ ਨਾਲ ਮਾਵਾਂ ਦੇ ਪੁੱਤ ਮਰਨ ਡਏ ਨੇ। ਨਸ਼ਾ ਇੰਨਾ ਜ਼ਿਆਦਾ ਹੋ ਗਿਆ ਹੈ। ਕਦੀ ਇੱਦਾਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਸਾਹਿਬ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ, ਕਦੀ ਇੱਦਾਂ ਸ਼ਰੇਆਮ ਟੀਕੇ ਲੱਗਦੇ ਸੀ, ਸ਼ਰੇਆਮ ਲੋਕ ਸਮੈਕ ਪੀਂਦੇ ਸੀ। ਅੱਜ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਮੈਂ ਨਸ਼ਾ ਮੁਕਤ ਪੰਜਾਬ। ਮੈਂ ਪੁੱਛਣਾ ਚਾਹੁੰਦਾ ਮੀਡੀਆ ਦੇ ਰਾਹੀਂ, ਸੀਐਮ ਸਾਹਿਬ, ਇਹ ਇਕੱਲਾ ਬੋਰਡ ਲਾਇਆ ਪੰਜਾਬ ਵਿੱਚ ਨਸ਼ਾ ਨਹੀਂ ਖਤਮ ਹੋਣਾ। ਲੋਕ ਜਾਗਰੂਕ ਹੋ ਗਏ ਨੇ, ਲੋਕ ਇਹ ਗੱਲ ਜਾਣਦੇ ਨੇ ਵੀ ਬੋਰਡਾਂ ਤੱਕ ਹੀ ਆਮ ਪਾਰਟੀ ਸੀਮਿਤ ਹੋ ਗਈ ਆ। ਅੱਜ ਪੰਜਾਬ ਦੇ ਖਜ਼ਾਨੇ ਨੂੰ ਲੁਟਾ ਕੇ, ਬੋਰਡ ਲਾ ਕੇ ਆਪਾਂ ਨਸ਼ਾ ਨਹੀਂ ਪੰਜਾਬ 'ਚ ਖਤਮ ਕਰ ਸਕਦੇ, ਜਿੰਨਾ ਚਿਰ ਰਿਐਲਿਟੀ ਪੇਸ਼ ਨਾ ਕਰਾਂਗੇ। ਅੱਜ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਤੇ ਮੇਰੀਆਂ ਭੈਣਾਂ ਦੇ ਪਤੀ ਜਿਹੜੇ ਦੁਨੀਆ ਤੋਂ ਚਲੇ ਗਏ ਨੇ, ਉਹ ਪੰਜਾਬ ਨੂੰ ਇੰਨਾ ਘਾਟਾ ਆ ਕਦੀ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ। ਲੋਕਾਂ ਨੇ ਤੁਹਾਨੂੰ ਬੜੇ ਮਾਣ ਸਤਿਕਾਰ ਨਾਲ ਬਣਾਇਆ ਸੀ ਵੀ ਪਤਾ ਨਹੀਂ ਮਾਨ ਸਾਹਿਬ ਨੇ ਕਾਇਆ ਪਲਟ ਦੇਣੀ ਆ। ਕਾਇਆ ਨਹੀਂ ਪਲਟੀ, ਉਲਟਾ ਪੰਜਾਬ ਪਲਟੀ ਖਾ ਗਿਆ ਹੈ। ਪੰਜਾਬ ਅੱਜ ਰੁੜਨ ਤੇ ਆ ਗਿਆ ਆ। ਤੁਸੀਂ ਨਜਾਇਜ਼ ਸਾਡੇ ਮਾਝੇ ਦਾ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ, ਤੁਸੀਂ ਨਜਾਇਜ਼ ਉਹਨਾਂ ਤੇ ਪਰਚਾ ਦਿੱਤਾ, ਕੋਈ ਕੇਸ ਸਮੈਕ ਦਾ ਨਹੀਂ ਨਿਕਲਿਆ, ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦੇ ਦਿੱਤਾ। ਆਮਦਨ ਦਾ ਵੱਧ ਜਾਇਦਾਦ ਉਸ ਬੰਦੇ ਤੇ ਦੇਈਦੀ ਜਿਹੜਾ ਕੋਈ ਭੁੱਖਾ ਨੰਗਾ ਹੋਵੇ। ਉਹ ਰਜਵਾੜਾ ਸੀ, ਪਹਿਲੇ ਦਿਨ ਤੋਂ ਸ਼ਾਹੂਕਾਰ ਬੰਦਾ ਸੀ, ਸ਼ਿਪ ਚੱਲਦੇ ਸੀ ਸਮੁੰਦਰਾਂ ਦੇ ਵਿੱਚ। ਮਜੀਠੀਆ ਪਰਿਵਾਰ ਕੋਈ ਪੰਜਾਬ ਦੀ ਲੁਕੀ ਛੁਪੀ ਸ਼ਖਸੀਅਤ ਨਹੀਂ ਸੀ, ਉਹ ਨਾਮਵਰ ਪਰਿਵਾਰ ਸੀ। ਤੁਸੀਂ ਅੱਜ ਜਦੋਂ ਵੀ ਉਹਦੀ ਤਰੀਕ ਆਉਂਦੀ ਆ ਤੇ ਤੁਸੀਂ ਚਾਨਣੀਆਂ ਲਾ ਕੇ, ਪਰਦੇ ਲਾ ਕੇ ਉਹਦੀ ਤਰੀਕ ਭੁਗਤਾਉਂਦੇ ਜੇ। ਉਹ ਕੋਈ ਗੈਂਗਸਟਰ ਆਦਮੀ ਆ ਵੀ ਜਿੱਦਾਂ ਤੁਸੀਂ ਪੰਜਾਬ ਨੂੰ ਵੇਖਣ ਨਹੀਂ ਦਿੰਦੇ, ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਵੇਖਣ ਨਹੀਂ ਦਿੰਦੇ, ਪੰਜਾਬ ਦੀ ਜਿਹੜੇ ਪਿਆਰ ਕਰਦੇ ਉਹਨਾਂ ਨਾਲ ਤੁਸੀਂ ਉਹਨਾਂ ਨੂੰ ਉਹਨਾਂ ਦਾ ਚਿਹਰਾ ਨਹੀਂ ਵੇਖਣ ਦਿੰਦੇ। ਕੀ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਜੀ?
ਵੀ ਪੰਜਾਬ ਵਿੱਚ ਮਜੀਠੀਆ ਮੁੱਛਾਂ ਨੂੰ ਵੱਟ ਦਿੰਦਾ, ਜਿਹੜਾ ਸੱਚਾ ਬੰਦਾ ਹੋਵੇ ਉਹੋ ਹੀ ਮੁੱਛਾਂ ਨੂੰ ਵੱਟ ਦੇ ਸਕਦਾ ਹੈ। ਝੂਠੇ ਦੀ ਕਦੀ ਮੁੱਛ ਤਾਂਹ ਨਹੀਂ ਹੁੰਦੀ। ਇਹ ਦੁਨੀਆ ਜਾਣਦੀ ਆ, ਗੁਰੂ ਜਾਣਦਾ ਹੈ। ਅਸੀਂ ਉਸ ਪਰਿਵਾਰ ਦੇ ਲਾਗੇ ਰਹੇ ਹਾਂ, ਮਜੀਠੀਆ ਸਾਹਿਬ ਦੇ ਲਾਗੇ ਰਹੇ ਹਾਂ, ਸਾਨੂੰ ਪਤਾ ਵੀ ਸਾਡਾ ਭਰਾ ਸੱਚਾ ਤੇ ਸੁੱਚਾ ਹੈ, ਹਮੇਸ਼ਾ ਸੱਚ ਦੀ ਜਿੱਤ ਹੁੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਕਿਰਪਾ ਕਰੂਗਾ ਔਰ ਸੱਚ ਦੀ ਜਿੱਤ ਹੋਊਗੀ, ਛੇਤੀ ਜ਼ਮਾਨਤ ਤੇ ਰਿਹਾ ਹੋ ਕੇ ਬਾਹਰ ਆਉਣਗੇ। ਪਰ ਮੈਂ ਦੱਸ ਦੇਣਾ ਚਾਹੁੰਦਾ ਆਮ ਪਾਰਟੀ ਨੂੰ ਵੀ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਔਰ ਪੰਜਾਬ ਨੂੰ ਡਿਵੈਲਪਮੈਂਟ ਦੀ ਲੀਹ ਤੇ ਆਂਦਾ ਜਾਊਗਾ, ਰੁਜ਼ਗਾਰ ਆਂਦਾ ਜਾਊਗਾ, ਨੌਜਵਾਨਾਂ ਨੂੰ ਨੌਕਰੀਆਂ ਦੇ ਕੇ ਨਵਾਜਿਆ ਜਾਊਗਾ। ਇਹ ਨਹੀਂ ਵੀ ਨਿਰਾ ਰੋਜ਼ ਕਹਿ ਦੇਣਾ ਜੀ 55,000 ਨੌਕਰੀ ਮਿਲ ਗਈ ਆ। 55,000 ਜਾਓ ਅੰਕੜਾ ਕੱਢ ਲਓ। ਮੈਂ ਮੀਡੀਆ ਰਾਹੀਂ ਕਹਿੰਦਾ ਜੇ 55,000 ਆਵੇਗੀ ਤੇ ਅਸੀਂ ਜੋ ਜੁਰਮਾਨਾ ਕਹੋਗੇ ਦੇ ਦਿਆਂਗੇ। ਇੱਦਾਂ ਬੋਰਡ ਲਾਇਆਂ ਨਹੀਂ ਗੱਲ ਬਣਨੀ। ਰਿਐਲਿਟੀ ਪ੍ਰਕਾਸ਼ ਸਿੰਘ ਬਾਦਲ ਦਿਖਾਉਂਦਾ ਸੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸੱਥਾਂ 'ਚ ਬਹਿ ਗਏ, ਸੰਗਤ ਦਰਸ਼ਨ ਕਰਦਾ ਸੀ ਤੇ ਨੌਕਰੀਆਂ ਦਿੰਦਾ ਸੀ, ਸ਼ਰੇਆਮ ਦਿੰਦਾ ਸੀ। ਅੱਜ 2000 ਭਰਤੀ ਕੀਤੀ, ਅੱਜ 5000 ਕੀਤੀ, ਇਹ ਪ੍ਰਕਾਸ਼ ਸਿੰਘ ਬਾਦਲ ਕਰਦਾ ਸੀ। ਇਸ ਤਰ੍ਹਾਂ ਝੂਠੇ ਬੋਰਡ ਲਾਇਆਂ ਨਹੀਂ ਨੌਕਰੀਆਂ ਮਿਲਦੀਆਂ ਲੋਕਾਂ ਨੂੰ। ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਸ਼੍ਰੋਮਣੀ ਅਕਾਲੀ ਦਲ ਨੂੰ ਤੁਹਾਡੀ ਲੋੜ ਆ, ਪੰਥ ਨੂੰ ਤੁਹਾਡੀ ਲੋੜ ਆ। ਹਿੰਦੂ ਸਿੱਖਾਂ ਦਾ, ਸਾਰੀਆਂ ਕੌਮਾਂ ਦਾ ਸਾਂਝਾ ਪੰਥ ਆ ਇਹ, ਕੋਈ ਇਕੱਲੇ ਇੱਕ ਦਾ ਨਹੀਂ ਆ। ਆਓ ਰਲ ਕੇ ਪੰਜਾਬ ਵਿੱਚ ਖੇਤਰੀ ਪਾਰਟੀ ਲਿਆਈਏ ਤੇ ਪੰਜਾਬ ਨੂੰ ਫਿਰ ਉਸੇ ਲੀਹਾਂ ਤੇ ਲੈ ਕੇ ਆਈਏ ਜਿੱਥੇ ਰੰਗਲਾ ਪੰਜਾਬ ਸੀ, ਕਿੱਥੇ ਕਬੱਡੀਆਂ ਦੇ ਮੈਚ ਹੁੰਦੇ ਸੀ, ਕਿੱਥੇ ਖੇਡਾਂ ਲੱਗਦੀਆਂ ਸੀ ਤੇ ਪੰਜਾਬ ਨੱਚਦਾ ਤੇ ਗਾਉਂਦਾ ਸੀ। ਅੱਜ ਪੰਜਾਬ ਮੁਰਝਾਇਆ ਪਿਆ ਆ। ਤੇ ਮੇਰੇ ਵੀਰੋ, ਮੈਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ, ਸਾਰੇ ਹੀ ਜਿੰਨੇ ਵੀ ਆਪਣੇ ਪੰਜਾਬ ਵਿੱਚ ਧਰਮ ਆ, ਮੈਂ ਬੇਨਤੀ ਕਰਦਾ ਹਾਂ, ਇਹਨਾਂ ਝੂਠਿਆਂ ਲਾਰਿਆਂ ਤੋਂ ਬਚੋ। ਜੇ ਆਪਾਂ ਨਾ ਪੰਜਾਬ ਬਚਾਉਣਾ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਹੱਕਾਂ ਤੇ ਲੜਦਾ ਹੈ, ਖਲੋਣ ਵਾਲਾ, ਡਿਵੈਲਪਮੈਂਟ ਕਰਨ ਵਾਲਾ ਹੈ, ਦੁੱਖ ਸੁੱਖ ਦਾ ਭਾਈਵਾਲ ਆ। ਵੀਰੋ, ਲੋਕਾਂ ਦੇ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰ 'ਚ ਨਾ ਆਓ। ਅੱਜ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਾਥ ਦਈਏ, ਉਹਨੂੰ ਸਾਡੀ ਬਹੁਤ ਲੋੜ ਆ। ਪੰਜਾਬ ਦੇ ਜਨਤਾ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਸਾਥ ਦਿਓ। ਇੰਨੀਆਂ ਹੀ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਹਲਕਾ ਸੈਂਟਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨਾਲ ਕਿਸ ਵਿਸ਼ੇ ਤੇ ਮੀਟਿੰਗ ਕੀਤੀ? ਆਪਣਾ ਨਾਮ ਦੱਸੋ।
ਮੈਂ ਨਰਿੰਦਰ ਬਹਿਲ, ਹਲਕਾ ਇੰਚਾਰਜ ਸੈਂਟਰ ਸ਼੍ਰੋਮਣੀ ਅਕਾਲੀ ਦਲ ਬਾਦਲ। ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਸਾਨੂੰ ਨਿਰਦੇਸ਼ ਦਿੱਤੇ ਆ ਵੀ ਹਲਕੇ ਦੇ ਵਿੱਚ ਜਿਹੜੀ ਨੁਮਾਇੰਦਗੀਆਂ ਉਹ ਦਿੱਤੀਆਂ ਜਾਣ ਔਰ ਜਿਹੜੇ ਮਿਹਨਤੀ ਬੰਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ, ਅਹੁਦੇ ਦੇ ਕੇ ਨਿਵਾਜਿਆ ਜਾਵੇ। ਸਾਡੇ ਹਲਕੇ ਦੇ ਵਿੱਚ ਸਰਕਲ ਪ੍ਰਧਾਨ ਬਣਨੇ ਆ, ਵਾਰਡ ਪ੍ਰਧਾਨ ਬਣਨੇ ਆ, ਬੂਥ ਇੰਚਾਰਜ ਬਣਨੇ ਆ ਔਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਸਾਡੇ ਸਰਦਾਰ ਸੁਰਜੀਤ ਸਿੰਘ ਜੀ ਪਹਿਲਵਾਨ ਪ੍ਰਧਾਨ ਸਾਹਿਬ ਬਣੇ ਆ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਖੜ੍ਹੀ ਕਰਨੀ ਆ, ਜਿਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ, ਹੋਰ ਪ੍ਰੈਸ ਸਕੱਤਰ ਹਲਕੇ ਦੇ ਹਿਸਾਬ ਦੇ ਮੁਤਾਬਕ। ਉਹ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਸੈਂਟਰ ਹਲਕੇ ਦੇ ਵਿੱਚੋਂ ਬੜੀ ਵੱਡੀ ਤਾਦਾਦ ਦੇ ਵਿੱਚ ਸਾਰੇ ਭਰਾ ਆਏ ਨੇ। ਉਹਨਾਂ ਦੇ ਵਿੱਚ ਬੈਠ ਕੇ ਅਸੀਂ ਸਾਰਿਆਂ ਨੇ ਭਰਾਵਾਂ ਨੇ ਵਿਚਾਰ ਵਟਾਂਦਰਾ ਕੀਤਾ ਹੈ ਔਰ ਛੇਤੀ ਹੀ 2-3 ਦਿਨ ਦੇ ਵਿੱਚ ਹੀ ਇਹ ਟੀਮ ਜਿਹੜੀ ਬਹੁਤ ਵੱਡੀ ਟੀਮ ਜਿਹੜੀ ਤਿਆਰ ਕੀਤੀ ਜਾਊਗੀ ਔਰ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਜਾਊਗੀ। ਔਰ ਇੰਨਾ ਜਜ਼ਬਾ ਆ ਸੈਂਟਰ ਹਲਕੇ ਦੇ ਵਿੱਚ ਮੇਰੇ ਭਰਾਵਾਂ ਦੇ ਵਿੱਚ ਵੀ ਇਹ ਕਹਿੰਦੇ ਨਾ ਵੀ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੈਂਟਰ ਹਲਕਾ, ਤੁਸੀਂ 2027 ਵਿੱਚ ਇਹ ਗੱਲ ਜ਼ਰੂਰ ਕਹੋਗੇ ਵੀ ਇਹ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ। ਅਕਾਲੀ ਦਲ ਇੱਥੇ ਹੈ ਨਹੀਂ ਸੀ। ਜਿਉਂ ਵੀ ਇਹ ਸੀਟ ਰਹੀ ਭਾਰਤੀ ਜਨਤਾ ਪਾਰਟੀ ਦੇ ਕੋਲ ਰਹੀ, ਇਹ ਭਾਰਤੀ ਜਨਤਾ ਪਾਰਟੀ ਦੇ ਸਾਡਾ ਗੱਠਜੋੜ ਸੀ, ਉਹਦੇ ਕਰਕੇ ਸੀਟ ਇਹਨਾਂ ਨੂੰ ਦੇ ਛੱਡੀ। ਅਕਾਲੀ ਦਲ ਨੂੰ ਮੈਂ ਤੇ ਇਹ ਕਹੂੰਗਾ ਵੀ ਭਾਰਤੀ ਜਨਤਾ ਪਾਰਟੀ ਨੇ ਤਗੜਾ ਨਹੀਂ ਕੀਤਾ, ਕਮਜ਼ੋਰ ਕੀਤਾ ਸੀ ਇੱਥੇ। ਜੇ ਤਗੜਾ ਕਰਦੇ ਤੇ ਭਾਰਤੀ ਜਨਤਾ ਪਾਰਟੀ ਇਸ ਹਲਕੇ 'ਚੋਂ 3 ਵਾਰ ਹਾਰ ਨਾ ਖਾਂਦੀ, ਜਿੱਤ ਕੇ ਨਿਕਲਦੀ ਜੇ ਅਕਾਲੀ ਦਲ ਨੂੰ ਤਗੜਾ ਕੀਤਾ ਹੁੰਦਾ। ਹਮੇਸ਼ਾ ਹੀ ਲੀਡਰ ਉਹੀ ਕਾਮਯਾਬ ਆ ਜਿਹੜਾ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਨੂੰ ਹਲਕਾ ਇੰਚਾਰਜ ਦੀ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਜੁਝਾਰੂ ਵਰਕਰ ਆ, ਰੀੜ੍ਹ ਦੀ ਹੱਡੀ ਦੇ ਨਾਲ ਜੁੜੇ ਆ, ਮੈਂ ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਾ। ਮੈਂ ਸੁੱਖ ਦੇ ਨਾਲ ਤੇ ਸਾਰੇ ਹੀ ਖਲੋਂਦੇ ਆ, ਵਾਹਿਗੁਰੂ ਸਾਡੇ ਹਲਕੇ ਹੀ ਦੁੱਖ ਕਿਸੇ ਨੂੰ ਦਵੇ ਨਾ, ਪਰ ਜੇ ਕਿਤੇ ਜ਼ਿੰਦਗੀ ਦਾ ਪਹਾੜ ਆਉਂਦਾ ਹੈ ਤੇ ਬਹਿਲ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਹੋਊਗਾ। ਬਹਿਲ ਹਮੇਸ਼ਾ ਸੈਂਟਰਲ ਹਲਕੇ ਦੀ ਖੁਸ਼ੀ ਚਾਹੁੰਦਾ ਹੈ, ਇਹਦੀ ਡਿਵੈਲਪਮੈਂਟ ਚਾਹੁੰਦਾ ਹੈ। ਔਰ ਜਿਹੜੀ 10 ਸਾਲ 5 ਸਾਲ ਕਾਂਗਰਸ ਪਾਰਟੀ ਰਾਜ ਕਰ ਗਈ, 5 ਸਾਲ ਆਮ ਪਾਰਟੀ ਰਾਜ ਕਰ ਗਈ, ਜ਼ੀਰੋ ਡਿਵੈਲਪਮੈਂਟ ਕਿਸੇ ਨੇ ਅੱਜ ਤੱਕ ਹਲਕੇ ਦੀ ਇਹ ਸਾਰ ਨਹੀਂ ਲਈ।
ਵੀ ਸ਼ਹਿਰ ਦਾ ਖੂਬਸੂਰਤ ਗੁਰੂ ਰਾਮਦਾਸ ਦੀ ਨਗਰੀ ਆ, ਮੈਂ ਇਸ ਹਲਕੇ ਦੇ ਵਿੱਚ ਸੋਹਣੇ ਪਾਰਕ ਹੀ ਬਣਾ ਦਾਂ, ਸੋਹਣੇ ਮਿਊਜ਼ੀਕਲ ਜਿੱਦਾਂ ਕੰਪਨੀ ਬਾਗ ਲੱਗਾ ਬਣਿਆ ਹੈ, ਕਿੱਡੀ ਵੱਡੀ ਗੋਲ ਬਾਗ ਦੇ ਨਾਲ ਸਾਡੀ ਜਗ੍ਹਾ ਹੈ ਵੀ ਇਸ ਹਲਕੇ ਨੂੰ ਕਿਤੇ ਮੈਂ ਉਹ ਚਾਰ ਚੰਨ ਲਾ ਕੇ ਇਹ ਦੁਨੀਆ ਉਹਦਾ ਸਵੇਰੇ ਉੱਠ ਕੇ ਆਨੰਦ ਹੀ ਲੈ ਲੈਣ। ਪਰ ਨਹੀਂ, ਮੈਂ ਇੱਥੇ ਕਹੂੰਗਾ ਵੀ ਆਪਣੀਆਂ ਜੇਬਾਂ ਦਾ ਹੀ ਖਿਆਲ ਕੀਤਾ ਹੈ, ਹਲਕੇ ਦੀ ਨੁਹਾਰ ਬਦਲਣ 'ਚ ਖਿਆਲ ਨਹੀਂ ਕੀਤਾ। ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ 97 ਤੋਂ ਬਣੇ ਤੇ ਕਿਸਾਨਾਂ ਦਾ ਬਿੱਲ ਮਾਫ ਕੀਤਾ। ਫਿਰ 2007 ਚ ਆਏ, 7 ਤੋਂ 12, 12 ਤੋਂ 17 ਤੇ ਅੰਮ੍ਰਿਤਸਰ ਸ਼ਹਿਰ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨੁਹਾਰ ਬਦਲੀ। ਸਾਡੇ ਹਲਕੇ 'ਚ ਪੈਂਦਾ ਹੈ ਗੋਬਿੰਦਗੜ੍ਹ ਕਿਲ੍ਹਾ, ਅੱਜ ਉਹਨੂੰ ਕਿੰਨੇ ਸਾਲਾਂ ਤੋਂ ਬੰਦ ਪਿਆ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੋਬਿੰਦਗੜ੍ਹ ਕਿਲ੍ਹਾ ਬਣਾ ਕੇ ਹਲਕੇ ਦੇ ਵਿੱਚ ਵਧੀਆ ਲੋਕਾਂ ਨੂੰ ਰੁਜ਼ਗਾਰ ਦਿੱਤਾ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਜਿੱਥੇ ਲੱਖਾਂ ਸੰਗਤ ਜਾਂਦੀ ਸੀ, ਔਰ ਸਰਕਾਰ ਦੀ ਜੇ ਪਾਵਰ ਦਿੱਤੀ ਭਰਾਵਾਂ ਨੇ, ਉਸ ਰਸਤੇ ਨੂੰ ਬਣਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਬੁਲਾਈ ਵੀ ਜੇ ਮੈਨੂੰ ਤੂੰ ਪਾਵਰ ਦਿੱਤੀ ਆ, ਮੈਨੂੰ ਇੰਨੇ ਜੋਗਾ ਕੀਤਾ ਹੈ, ਤੇ ਮੈਂ ਸਰਕਾਰ ਦੇ ਵਿੱਚ ਰਹਿੰਦਿਆਂ ਮੈਂ ਇਸ ਜਿੱਥੇ ਸੰਗਤ ਲੱਖਾਂ ਸੰਗਤ ਮੱਥਾ ਟੇਕਦੀ ਸੀ, ਉਹ ਰਸਤੇ ਨੂੰ ਪੱਕਾ ਕੀਤਾ। ਇਸੇ ਤਰ੍ਹਾਂ ਸੀਤਲਾ ਮੰਦਿਰ ਆ, ਔਰ ਲੱਖ ਕਰੋੜਾਂ ਰੁਪਈਆ ਲਾ ਕੇ ਸੀਤਲਾ ਮੰਦਿਰ ਨੂੰ, ਇਸੇ ਤਰ੍ਹਾਂ ਭਗਵਾਨ ਬਾਲਮੀਕ ਜੀ ਰਾਮ ਤੀਰਥ ਮੰਦਿਰ, ਸਾਡਾ ਪਿੰਡ ਯਾਦਗਾਰ ਫੌਜੀਆਂ ਦੀਆਂ ਗੋਲਡਨ ਗੇਟ ਬਣਾਇਆ।